ਇੱਥੇ ਆ ਜਾਓ ਨੌਜਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਵਾਂ ਦਿਨ ਆ ਸੰਘਰਸ਼ ਦਾ। ਉਹ ਕੋਈ ਨਾ, ਸ਼ਾਂਤੀ ਬਣਾ ਕੇ ਰੱਖੋ ਯਾਰ, ਭੱਜੋ ਨਾ, ਹੌਲੀ ਹੌਲੀ ਆਏ ਹੋਏ ਆ। ਤੇ ਉਧਰ ਤੁਸੀਂ ਪਿੱਛੇ ਦੇਖ ਰਹੇ ਹੋ, ਡਰੋਨ ਰਾਹੀਂ ਇੱਕ ਪਾਸੇ ਸਰਕਾਰ ਗੱਲ ਕਰ ਰਹੀ ਆ, ਜੁਮਲੇਬਾਜ਼ੀ ਕਰ ਰਹੀ ਆ ਸਾਡੇ ਨਾਲ, ਇੱਕ ਪਾਸੇ ਸਾਡੇ ਤੇ ਬੰਬ ਸਿੱਟੇ ਜਾ ਰਹੇ ਆ ਨੌਜਵਾਨਾਂ ਤੇ। ਇਹ ਐਦੂੰ ਗੁਲਾਮ ਲੋਕਾਂ ਤੇ ਹੋਰ ਧੱਕਾ ਕੀ ਹੋਊਗਾ? ਸਿੱਖ ਕੌਮ ਗੁਲਾਮ ਆ, ਗੁਲਾਮ ਕਰਕੇ ਸਾਨੂੰ ਇਹ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਇਹ ਗੱਲ ਸੋਚਣ ਵਾਲੀ ਆ। ਇਹ ਯੂਐਨਓ ਦੇਖੇ ਵੀ ਸਾਡੇ ਨਾਲ ਕਿਸ ਤਰ੍ਹਾਂ ਧੱਕਾ ਹੋ ਰਿਹਾ ਕਿਸਾਨਾਂ ਦੇ ਨਾਲ। ਇੱਕ ਸ਼ਾਂਤਮਈ ਤਰੀਕੇ ਦੇ ਨਾਲ ਨਿਹੱਥੇ ਰਹਿ ਕੇ। ਆਹ ਦੇਖੋ, ਆਹ ਡਰੋਨ ਆ, ਉੱਤੇ ਆ ਕੇ ਬੰਬ ਸਿੱਟਣ ਲੱਗਿਆ, ਨਾਲ ਸਟੇਜ ਚੱਲ ਰਹੀ ਆ, ਸਾਡੇ ਆਗੂ ਸਾਰੇ ਜਥੇਬੰਦੀ ਦੇ ਉੱਥੇ ਬੋਲ ਰਹੇ ਆ, ਉੱਤੇ ਬੰਬ ਸਿੱਟੇ ਜਾ ਰਹੇ ਆ।
ਹਟ ਲੋ, ਹਟ ਲੋ।
ਇਹ ਹੁਣ ਯੂਐਨਓ ਦੇਖੇ ਵੀ ਕਿਵੇਂ ਸਾਡੇ ਨਾਲ ਧੱਕਾ ਹੋ ਰਿਹਾ। ਬਾਹਰਲੀਆਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਪਹਿਲਾਂ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਖੜਦੀਆਂ ਰਹੀਆਂ, ਹੁਣ ਵੀ ਤੁਹਾਨੂੰ ਖੜਨਾ ਚਾਹੀਦਾ। ਯੂਐਨਓ ਦੇ ਵਿੱਚ ਕੇਸ ਲਿਜਾਣਾ ਚਾਹੀਦਾ ਸਾਡਾ ਵੀ ਇਹ ਸਹੀ ਇਕੱਲੀ ਮੰਗ ਕਰਦੇ ਆ ਵੀ ਸਾਨੂੰ ਫਸਲਾਂ ਦਾ ਆਹ ਦੇਖੋ ਕਿਵੇਂ ਸਾਡੇ ਤੇ ਬੰਬ ਸਿੱਟੇ ਜਾ ਰਹੇ ਆ।
ਪਤੰਗ ਉੱਚਾ ਹੋਣਾ ਆ। ਏ ਨਿਕਲ ਗਿਆ।
ਚੁਰਾਸੀ ਵਾਲਾ ਹਮਲਾ ਸਿੱਖਾਂ ਤੇ ਹੋ ਰਿਹਾ, ਕਿਉਂ ਹੋ ਰਿਹਾ? ਇਹ ਨੌਜਵਾਨ ਪੀਲੀਆਂ ਨੀਲੀਆਂ ਦਸਤਾਰਾਂ ਸਜਾਈਆਂ ਹੋਈਆਂ, ਪੰਜਾਬ ਦੇ ਨੌਜਵਾਨ ਇਹਨਾਂ ਤੋਂ ਡਰੇ ਨਹੀਂ ਜਾਂਦੇ, ਇਸ ਕਰਕੇ ਸਾਡੇ ਤੇ ਸਿੱਟਿਆ ਜਾ ਰਿਹਾ ਬੰਬ।
ਮੋੜਦਾ।
ਇਹ ਸੋਚਣ ਤੇ ਵਿਚਾਰਨ ਦੀ ਲੋੜ ਹੈ। ਚੌਦਾਂ ਚੌਵੀ ਵਾਲੀ ਇਲੈਕਸ਼ਨ ਆ ਗਈ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਹ ਤੁਸੀਂ ਵਿਚਾਰੋ ਵੀ ਇਹ ਕੀ ਭਾਜਪਾ ਵਾਲੇ ਪੰਜਾਬ ਦੇ ਵਿੱਚ ਜਿੱਤਣੇ ਚਾਹੀਦੇ ਆ? ਪਹਿਲਾਂ ਜਦੋਂ ਕਿਸਾਨ ਅੰਦੋਲਨ ਹੋਇਆ, ਉਦੋਂ ਵੀ ਆਪਾਂ ਸਾਰਿਆਂ ਨੇ ਪੰਜਾਬ ਦੇ ਵਿੱਚ ਏਕਾ ਕਰਕੇ ਹਰਾਇਆ। ਸਾਨੂੰ ਇਕੱਠੇ ਹੋਣਾ ਚਾਹੀਦਾ। ਮਤਭੇਦ ਆਪਣੇ ਸੌ ਤਰ੍ਹਾਂ ਦੇ ਹੋਣਗੇ, ਪਰਿਵਾਰਾਂ 'ਚ ਹੁੰਦੇ ਹੀ ਆ, ਪਰ ਇਹਨਾਂ ਤੇ ਸਾਨੂੰ ਇਕੱਠੇ ਰਹਿ ਕੇ ਲੜਾਈ ਆ ਜਿਹੜੀ ਜੰਗ ਆ, ਸ਼ਾਂਤਮਈ ਤਰੀਕੇ ਨਾਲ ਲੜਨੀ ਚਾਹੀਦੀ ਆ। ਨਿਹੱਥੇ ਰਹਿ ਕੇ ਜ਼ਬਰ ਜ਼ੁਲਮ ਦਾ ਮੁਕਾਬਲਾ ਅਸੀਂ ਸਬਰ ਨਾਲ ਕਰ ਰਹੇ ਆ। ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਡਰੋਨ ਦੇ ਨਾਲ ਬੰਬ ਸਿੱਟ ਸਿੱਟ ਕੇ ਬਜ਼ੁਰਗਾਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਕਿਵੇਂ ਉਹਨਾਂ ਨੂੰ ਫੱਟੜ ਕੀਤਾ ਜਾ ਰਿਹਾ।
ਗਿਆ ਗਾ ਸਟੇਜ ਨੂੰ ਗਿਆ ਹੋਣਾ।
ਇਸ ਤਰ੍ਹਾਂ ਇਹ ਜਿਹੜੀ ਆ ਜ਼ਬਰ ਜ਼ੁਲਮ ਦਾ ਮੁਕਾਬਲਾ ਅਸੀਂ ਸਬਰ ਨਾਲ ਚੌਦਾਂ ਮਹੀਨੇ ਪਹਿਲਾਂ ਵੀ ਕਰਿਆ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋ ਗਿਆ, ਤੇ ਹੁਣ ਵੀ ਅਸੀਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ। ਸਾਡੇ ਕੋਲੇ ਕੋਈ ਮਾਰੂ ਹਥਿਆਰ ਨਹੀਂ ਨੌਜਵਾਨਾਂ ਕੋਲੇ, ਪਰ ਨਿਹੱਥਿਆਂ ਤੇ ਬੰਬਬਾਰੀ, ਗੋਲੀਆਂ ਮਾਰ ਕੇ ਲੱਤਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੌਜਵਾਨਾਂ ਦੇ। ਕਹਿੰਦੇ ਆ ਵੀ ਅਸੀਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ। ਜਿਹੜਾ ਲਾਅ ਐਂਡ ਆਰਡਰ ਆ ਉਹਨੂੰ ਅਸੀਂ ਮੇਨਟੇਨ ਰੱਖਣ ਲਈ, ਪਰ ਲਾਅ ਐਂਡ ਆਰਡਰ ਨੂੰ ਛਿੱਕੇ ਟੰਗ ਕੇ ਕਾਨੂੰਨ ਨੂੰ, ਜਿਹੜੀ ਧਾਰਾ ਚੌਦਾਂ ਇੱਕੀ ਉੱਨੀ ਕਹਿੰਦੀ ਆ ਵੀ ਤੁਸੀਂ ਆਪਣਾ ਪੀਸਫੁਲੀ ਪ੍ਰੋਟੈਸਟ ਆ ਜਿਹੜਾ ਕਰ ਸਕਦੇ ਹੋ, ਤੇ ਆਹ ਸਾਡੇ ਤੇ ਬੰਬਬਾਰੀ ਜਿਹੜੀ ਗੋਲਾਬਾਰੀ ਸਿੱਟੀ ਜਾ ਰਹੀ ਆ। ਐਦੂ ਵੱਡਾ ਵਿਸ਼ਵ ਯੁੱਧ ਹੋਊਗਾ ਕਿ ਸਾਡੀ ਸਿੱਖ ਕੌਮ ਯੁੱਧੀ ਆ। ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਆ ਜਿਹੜੇ ਘਰਾਂ ਤੋਂ ਛੱਡ ਕੇ, ਸਾਡੇ ਬਜ਼ੁਰਗ ਜਿਹੜੇ ਲੜਾਈ ਲੜਨਾ ਜਾਣਦੇ ਆ, ਉਹ ਆਏ ਹੋਏ ਆ। ਪਰ ਅਸੀਂ ਗੁਲਾਮ ਆ, ਤੁਸੀਂ ਮੰਨ ਲਓ ਲੋਕੋ, ਅੱਜ ਤੱਕ ਤੁਸੀਂ ਮੰਨ ਨਹੀਂ ਰਹੇ ਵੀ ਅਸੀਂ ਗੁਲਾਮ ਆ। ਜੇ ਤਾਂ ਤੁਹਾਨੂੰ ਕੰਡਿਆਂ ਵਾਲੀ ਤਾਰ ਲਾ ਕੇ ਤੁਹਾਨੂੰ ਰੋਕਿਆ ਜਾ ਰਿਹਾ। ਜੇ ਅੰਨਾ ਹਜ਼ਾਰੇ ਦਿੱਲੀ ਜਾ ਕੇ ਆਪਣਾ ਉੱਥੇ ਮੰਗ ਪੱਤਰ ਦੇ ਕੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਆਪਦਾ ਜੇ ਪੀਸਫੁਲੀ ਪ੍ਰੋਟੈਸਟ ਕਰ ਸਕਦਾ, ਸਿੱਖ ਕਿਉਂ ਨਹੀਂ ਕਰ ਸਕਦੇ? ਪੰਜਾਬ ਦੇ ਕਿਸਾਨ ਕਿਉਂ ਨਹੀਂ ਕਰ ਸਕਦੇ? ਇਸ ਕਰਕੇ ਅਸੀਂ ਗੁਲਾਮ ਆ। ਗੁਲਾਮ ਲੋਕਾਂ ਨੂੰ ਸਾਨੂੰ ਗੁਲਾਮੀ ਤੋਂ ਛੁੱਟਣ ਲਈ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।